ਕਹਿੰਦੇ ਤੁਸੀਂ ਗੁਰਦੁਆਰਾ ਸਾਹਿਬ ਰੋਜ਼ ਜਾਣਾ ਤੇ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਨੇ, ਇਉਂ ਦਰਸ਼ਨ ਕਰਨੇ ਵੀ ਇਹ ਬੀੜ ਨਹੀਂ ਹੈ, ਇਹ ਸਵਾਰੀ ਨਹੀਂ ਹੈ, ਇਹ ਕੌਣ ਹੈ? ਇਹ ਪ੍ਰਤੱਖ ਗੁਰੂ ਨਾਨਕ ਬੈਠਾ ਹੈ। ਇਹ ਵਚਨ ਕਰਿਆ, ਪ੍ਰਤੱਖ ਗੁਰੂ ਨਾਨਕ ਬੈਠਾ ਹੈ। ਬਾਬਾ ਜੀ ਕਹਿੰਦੇ ਮੱਥਾ ਟੇਕਿਓ ਤੇ ਨਾਲੇ ਪੜ੍ਹਿਓ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਇਉਂ ਪੜ੍ਹ ਕੇ ਮੱਥਾ ਟੇਕਿਆ ਕਰੋ। ਬਾਬਾ ਜੀ ਕਹਿੰਦੇ ਜਦੋਂ ਸਿਰ ਤਾਂਹ ਚੱਕੇਗਾ, ਚੰਗੀ ਤਰ੍ਹਾਂ ਕੰਨ ਲਾ ਕੇ ਸੁਣੀਂ, ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਮੇਰਾ ਗੁਰੂ ਨਾਨਕ ਬੋਲੇਗਾ। ਕੀ ਬੋਲੇਗਾ? ਜਦੋਂ ਤੁਸੀਂ ਕਿਹਾ ਨਾ ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਬਾਬਾ ਜੀ ਕਹਿੰਦੇ ਮੇਰਾ ਗੁਰੂ ਨਾਨਕ ਕੀ ਕਹੇਗਾ? ਜਾ ਸਿੱਖਾ ਪੂਰਨ ਕਰਮ ਹੋਏ ਪ੍ਰਭ ਤੇਰਾ। ਮੋਹਰ ਲਾਤੀ ਆਪਣੇ, ਜਾ ਸਿੱਖਾ ਪੂਰਨ।